ਚਾਰ ਭੈਣਾਂ ਤੇ ਜਦੋਂ ਮੈਂ ਹੋਈ ਸੀ, ਮੈਂ ਰੋਣਾ ਨਹੀਂ ਚਾਹੁੰਦੀ, ਬਟ ਇਮੋਸ਼ਨਲ ਮੂਮੈਂਟ ਆ ਕਿ ਉਸ ਟਾਈਮ ਇਹ ਸੀਗਾ ਵੀ ਫੇਰ ਕੁੜੀ ਹੋ ਗਈ, ਫੇਰ ਕੁੜੀ ਹੋ ਗਈ, ਫੇਰ ਕੁੜੀ ਹੋ ਗਈ। ਮੇਰੇ ਘਰਦਿਆਂ ਨੇ ਨਹੀਂ ਸੀ ਕਿਹਾ, ਬਟ ਬਾਹਰਲਾ ਹੀ ਕੋਈ ਮੈਂਬਰ ਸੀਗਾ ਜਿਹਨੇ ਮੈਨੂੰ ਕਿਹਾ ਕਿ ਤੇਰੇ ਤੋਂ ਅੱਕ ਗਏ ਸੀ, ਤਾਂ ਕਰਕੇ ਤੇਰਾ ਨਾਮ ਅੱਕੀ ਰੱਖਿਆ। ਮੈਨੂੰ ਸਵਾਲ ਵੀ ਪੁੱਛਿਆ ਗਿਆ ਕਿ ਮੇਰੇ ਪੇਕੇ ਵੀ ਧੂਰੀ ਨੇ ਤੇ ਮੇਰੇ ਸਹੁਰੇ ਵੀ ਧੂਰੀ ਨੇ, ਮੈਂ ਆਪਣੀ ਕੁੜੀ ਨੂੰ ਮਾਸੀ ਕਹਾਵਾਂ ਤੇ ਭੂਆ ਕਹਾਵਾਂ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੇ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਉੱਤੋਂ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਉੱਤੇ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ, ਉੱਤੇ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਅੰਮੇ, ਚੀਰ ਕੇ ਪੈਂਡੇ ਆਇਆ, ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ, ਘਰ ਆਇਆ ਅੰਬੜੀ ਜਾਇਆ।
ਸਾਡੇ ਸਾਰੇ ਪਰਿਵਾਰ ਵੱਲੋਂ, ਵਰਮਾ ਪਰਿਵਾਰ ਵੱਲੋਂ ਦੇਵਗਨ ਫੈਮਿਲੀ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਬਈ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਕਰਵਾ ਰਹੀ ਹਾਂ ਦੇਵਗਨ ਫੈਮਿਲੀ। ਮਿੰਦੋ ਭੈਣ ਸਾਡੀ ਮਿੰਦੋ ਦੇ ਨਾਮ ਨਾਲ ਮਸ਼ਹੂਰ ਆ। ਤੇ ਦੂਜੀ ਖੁਸ਼ੀ ਦੀਪ ਦੀਆਂ ਫਸਟ ਧੀਆਂ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਆਓ ਜੀ, ਜੀ ਆਇਆਂ। ਅਮਰਵੀਰ ਜੀ ਵੀ ਇੱਥੇ ਨੇ, ਦੇਵ ਵੀ ਇੱਥੇ ਆ, ਸਾਰਿਆਂ ਦੀਆਂ ਫੋਟੋ ਹੋਣਗੀਆਂ। ਟਾਈਮ ਅੱਧਾ ਘੰਟਾ। ਇੱਕ ਨਾ ਤੁਹਾਡੇ ਬਹੁਤ ਵੱਡੇ ਫੈਨ ਆ, ਤੁਹਾਡੇ ਕੋਲੇ ਖੜੇ ਆ, ਤੁਹਾਡੀ ਕੋਈ ਵੀ ਮੂਵੀ ਸਕਿਪ ਨਹੀਂ ਕਰਦੇ। ਇਹ ਰਾਤ ਨੂੰ ਗਿਆਰਾਂ ਵੱਜ ਜਾਣ ਸੌਂਦੀ ਨਹੀਂ।
ਇਹਨੇ ਨਾ ਕਈ ਵਾਰ ਦੁੱਧ ਪੀਣਾ ਹੋਵੇ ਜੀ, ਕਹੂਗੀ ਮੈਂ ਨਹੀਂ ਪੀਣਾ ਦੁੱਧ, ਮੈਂ ਤਾਂ ਪਹਿਲਾਂ ਮਿੰਦੋ ਦੇਖਣੀ ਆ।
ਤੇ
ਦੀਦੀ, ਇੱਕ ਤੁਸੀਂ ਕਹਿੰਦੇ ਸੀ ਨਾ ਵੀ ਟਾਈਮ ਦੀ ਸ਼ਾਰਟੇਜ ਆ।
ਹਾਂਜੀ।
ਮੈਂ ਤੁਹਾਨੂੰ ਕਹਿੰਦੀ ਫਿਕਰ ਨਾ ਕਰੋ, ਮਿੰਦੋ ਭੈਣ ਹੈਗੀ ਹੈ।
ਹੈਗੀ।
ਤੇ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਉੱਤੋਂ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਉੱਤੇ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ, ਉੱਤੇ ਨੇ ਪਿਆਰੇ ਨੂੰਹਾਂ
ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਪੁੱਤਾਂ ਨਾਲੋਂ ਪਿਆਰੀਆਂ। ਖੱਟ ਕੇਲਿਆਂ ਦਾ ਛੰਨਾ ਨੀ ਛੰਨਾ, ਖੱਟ ਕੇਲਿਆਂ ਦਾ ਛੰਨਾ ਨੀ ਛੰਨਾ, ਧੀ ਮਧਰੀ ਜਵਾਈ ਤੇਰਾ ਲੰਮਾ ਨੀ ਆਉਂਦਾ, ਧੀ ਮਧਰੀ ਜਵਾਈ ਤੇਰਾ ਲੰਮਾ ਨੀ ਆਉਂਦਾ, ਧੀ ਮਧਰੀ ਜਵਾਈ
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਜੋੜੀ ਓਏ ਜੋੜੀ ਫੁੱਲ ਗੁਲਾਬਾਂ ਦੀ।
ਵੇ ਵਲਦੀ ਵੜਿਆ ਵੇ ਵੇ ਵਲ ਵੇ ਵਲਦੀ।
ਮਿੰਦੋ ਭੈਣ ਸਟਰੀਟ ਧੂਰੀ ਤੋਂ ਚਾਰ ਭੈਣਾਂ ਨੇ। ਇਹਨਾਂ ਦਾ ਨਾਮ ਨਾ ਛੋਟਾ ਜਦੋਂ ਹੋਏ ਸੀ, ਚਾਰੇ ਭੈਣਾਂ ਦੀ ਚੌਥੀ ਹੋਈ, ਅੱਕੀ ਰੱਖਦਾ ਸੀ। ਅੱਜ ਅੱਕੀ ਨੇ ਬੱਲੇ ਬੱਲੇ ਕਰਾਈ ਪਈ ਆ। ਇੱਕ ਤਾੜੀ ਮਿੰਦੋ ਭੈਣ ਦੇ ਨਾਂ ਤੇ ਲਾ ਦੇ।
ਵੀਰਾ ਵੀਰ ਸੰਧਾਰਾ ਲਿਆਇਆ ਨੀ ਅੰਮੇ, ਚੀਰ ਕੇ ਪੈਂਡੇ ਆਇਆ, ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ, ਘਰ ਆਇਆ ਅੰਮੜੀ ਜਾਇਆ, ਅੰਮੜੀ ਦਾ ਜਾਇਆ ਵੇ ਗਲ ਲੱਗ ਮਿਲੀਏ ਅੰਮੜੀ
ਭੈਣ ਭਰਾ ਵੇ ਵੀਰ ਨਾ ਮਿਲੀਏ ਭੈਣ ਭਰਾ। ਤੁਸੀਂ ਦੋਨੇ ਇੱਕ ਥੱਲੇ ਲੁਕ ਜਾਓ ਮਾਂ ਧੀ।
ਤਿੰਨੇ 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 ਚਾਰੇ ਚਾਰ ਨੰਤੀ ਬਿਹਾਰੀ।
ਇੱਧਰ ਸੈਂਟਰ 'ਚ ਬਿਠਾ ਲਓ ਸੁਰਜੀਤ ਜੀ, ਇੱਧਰ ਬਿਠਾ ਲਓ ਮਿੰਦੋ ਭੈਣ ਦੇ ਵਾਸਤੇ।
ਮਾੜੇ ਇੱਧਰੋਂ ਹੋਰ ਕਰ ਲਓ।
ਦੇਖੋ ਜੀ, ਕਹਿੰਦੇ ਵਾਹਿਗੁਰੂ ਜੋ ਕਰਦਾ ਚੰਗਾ ਹੀ ਕਰਦਾ। ਇਹ ਕਹਿੰਦੇ ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ ਨੂੰ ਜੋੜੀ ਰੱਖੋ। ਹੁਣ ਸਾਰੇ ਬੋਲੋ, ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ ਨੂੰ ਜੋੜੀ ਰੱਖੋ।
ਹਾਂਜੀ, ਪਲੀਜ਼ ਸਾਹਮਣੇ ਦੇਖਿਓ ਮੈਮ।
ਹਾਂਜੀ ਬਈ, ਸਾਡੇ ਵੱਲੋਂ ਛੋਟਾ ਜਿਹਾ ਗਿਫਟ ਆ ਤੁਹਾਨੂੰ।
ਓਕੇ, ਹਾਂਜੀ, ਪਲੀਜ਼ ਸਾਹਮਣੇ ਦੇਖਿਓ ਮੈਮ, ਇਸ ਸਾਈਡ।
ਮੈਂ ਇੱਥੇ ਬਹਿ ਜਾ ਵੀਰੇ, ਅੱਗੇ ਅੱਗੇ ਅੱਗੇ।
ਬਹਿ ਜਾਓ, ਬਹਿ ਜਾਓ। ਹਾਂਜੀ, ਇਸ ਸਾਈਡ ਦੇਖਿਓ ਸਾਰੇ ਨੇ, ਸਮਾਈਲ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ, ਖਾਸ ਕਰਕੇ ਮੇਰੀਆਂ ਧੂਰੀ ਦੀਆਂ ਭੈਣਾਂ ਨੂੰ ਮਿਲ ਕੇ। ਮੈਨੂੰ ਸਵਾਲ ਵੀ ਪੁੱਛਿਆ ਗਿਆ ਕਿ ਮੇਰੇ ਪੇਕੇ ਵੀ ਧੂਰੀ ਨੇ ਤੇ ਮੇਰੇ ਸਹੁਰੇ ਵੀ ਧੂਰੀ ਨੇ, ਮੈਂ ਆਪਣੀ ਕੁੜੀ ਨੂੰ ਮਾਸੀ ਕਹਾਵਾਂ ਕਿ ਭੂਆ ਕਹਾਵਾਂ? ਸੋ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਹਾਓ। ਰਿਸ਼ਤੇ ਸਾਰੇ ਪਿਆਰੇ ਹੁੰਦੇ ਨੇ, ਕੋਈ ਰਿਸ਼ਤਾ ਮਾੜਾ ਨਹੀਂ ਹੁੰਦਾ, ਰਿਸ਼ਤੇ ਸਾਰੇ ਪਿਆਰੇ ਹੁੰਦੇ ਨੇ। ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਅੱਕੀ ਵਾਲੀ, ਇਹ ਸੱਚਾਈ ਆ ਕਿ ਅਸੀਂ ਚਾਰ ਭੈਣਾਂ, ਤੇ ਜਦੋਂ ਮੈਂ ਹੋਈ ਸੀ, ਮੈਂ ਰੋਣਾ ਨਹੀਂ ਚਾਹੁੰਦੀ ਬਟ ਇਮੋਸ਼ਨਲ ਮੂਮੈਂਟ ਆ ਕਿ ਉਸ ਟਾਈਮ ਇਹ ਸੀਗਾ ਵੀ ਫੇਰ ਕੁੜੀ ਹੋ ਗਈ, ਫੇਰ ਕੁੜੀ ਹੋ ਗਈ, ਫੇਰ ਕੁੜੀ ਹੋ ਗਈ। ਮੇਰੇ ਘਰਦਿਆਂ ਨੇ ਨਹੀਂ ਸੀ ਕਿਹਾ, ਬਟ ਬਾਹਰਲਾ ਹੀ ਕੋਈ ਮੈਂਬਰ ਸੀਗਾ ਜਿਹਨੇ ਮੈਨੂੰ ਕਿਹਾ ਕਿ ਤੇਰੇ ਤੋਂ ਅੱਕ ਗਏ ਸੀ ਤਾਂ ਕਰਕੇ ਤੇਰਾ ਨਾਮ ਅੱਕੀ ਰੱਖਿਆ। ਬਟ ਜੋ ਪਰਮਾਤਮਾ ਨੂੰ ਮਜਬੂਰ ਮਨਜ਼ੂਰ ਹੁੰਦਾ, ਹੋਣਾ ਹਮੇਸ਼ਾ ਉਹੀ ਆ। ਜਿਹਤੋਂ ਕਹਿੰਦੇ ਸੀ ਅੱਕ ਗਏ, ਅੱਜ ਉਹਦੇ ਨਾਲ ਹੀ ਫੋਟੋ ਕਰਾਉਣ ਨੂੰ ਫਿਰਦੇ ਆ। ਸੋ
ਹੁਣ ਹੁਣ ਕਹਿੰਦੇ ਆ ਮਿੱਤਰਾਂ ਦਾ ਨਾਂ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ।
ਉਹਦਾ ਕਹਿੰਦਾ ਸੀ ਅੱਕ ਗਏ, ਪਰ ਅੱਕੇ ਹੋਏ ਪੱਕ ਗਏ।
ਇਹ ਬੈਠੇ ਬੈਠੇ ਅੱਕ ਗਏ ਸੀ, ਟਿੰਡਿਆਂ ਵਾਂਗੂ ਪੱਕ ਗਏ ਸੀ। ਹੁਣ ਅਸੀਂ ਉਹਨਾਂ ਨੂੰ ਕਿਹਾ ਥੋੜਾ ਜਿਹਾ ਪਿੱਛੇ ਜਾਓ ਜੀ, ਸਾਨੂੰ ਸੁੱਖ ਦਾ ਸਾਹ ਦਵਾਓ ਜੀ।
ਤੇ ਇੱਕ ਬੋਲੀ ਪਾਉਂਗੀ ਮੈਂ ਆਪਣੇ ਮਾਂ ਪਿਓ ਲਈ। ਹਾਂਜੀ।
ਬਈ ਬੋਲੀ ਪੂਰੀ ਚੱਕ ਦਿਓ ਹੁਣ, ਪਾਓ ਜੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਬਾਕੀ ਸਾਰੇ ਜਣੇ ਏਦਾਂ ਹੀ ਆਪਣਾ ਵਿਰਸਾ ਸੰਭਾਲ ਕੇ ਰੱਖਿਓ। ਇਹ ਬਹੁਤ ਵਧੀਆ ਹੁੰਦਾ ਕਿ ਜਦੋਂ ਆਪਾਂ ਤੀਆਂ ਦੇ ਪ੍ਰੋਗਰਾਮ ਤੇ ਜਾਂਦੇ ਹਾਂ, ਕਿਉਂਕਿ ਆਪਾਂ ਵਿਆਹ ਤੇ ਵੀ ਜਾਂਦੇ ਹਾਂ, ਕਿਸੇ ਨੇ ਵੈਸਟਰਨ ਡਰੈਸ ਪਾਈ ਹੁੰਦੀ ਆ, ਕਿਸੇ ਨੇ ਜੀਨ ਟੌਪ ਪਾਇਆ ਹੁੰਦਾ, ਬਟ ਇਹ ਇੱਕ ਐਦਾਂ ਦਾ ਆਪਣਾ ਜੋ ਆਪਾਂ ਫੰਕਸ਼ਨ ਕਰਦੇ ਆ, ਰੱਖਦੇ ਆ, ਮੇਲਾ ਰੱਖਦੇ ਆ ਤੀਆਂ ਦਾ, ਇਹ ਤੇ ਸਾਰੇ ਜਣੇ ਪੰਜਾਬੀ ਸੱਭਿਆਚਾਰ ਚ ਆਉਂਦੇ ਆ। ਸੋ ਬਹੁਤ ਵਧੀਆ, ਤੁਸੀਂ ਅੱਗੇ ਵੀ ਏਦਾਂ ਹੀ ਕਰਦੇ ਰਹੋ, ਸਾਡੀਆਂ ਵੈਲ ਵਿਸ਼ਿਜ਼ ਤੁਹਾਡੇ ਨਾਲ ਨੇ।
Thank you ਜੀ। ਅੱਜ ਨਾ ਕਹਿੰਦੇ ਨੇ ਵਧਾਈਆਂ ਦਿੰਦੇ ਨੇ। ਅੱਜ ਮੈਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਗੁਰਮੀਤ ਹਾਂਜੀ, ਇਹਨਾਂ ਦੇ ਗੁਰਮੀਤ ਸਿੰਘ ਜੀ ਦੇ ਫਾਦਰ ਸਾਹਿਬ ਦਾ ਨਾਮ ਹੈ ਇਹਨਾਂ ਦੇ ਦਾ, ਔਰ ਇਹਨਾਂ ਨੇ ਨਾ ਨਾਮ ਉਹਨਾਂ ਦਾ ਪੂਰੀ ਦੁਨੀਆ 'ਚ ਚਮਕਾਤਾ। ਇੱਕ ਇਹ ਬਿਮਾਰ ਹੋ ਗਏ ਨਾ, ਹਸਪੀਟਲ ਸੀਗੇ, ਮੈਂ ਉਹਨਾਂ ਦੇ ਨੀਚੇ ਕਮੈਂਟ ਪੜ੍ਹੇ ਸਾਰਿਆਂ ਦੇ ਵੀ ਭੈਣ ਜਲਦੀ ਠੀਕ ਹੋ ਜਾਓ, ਜਲਦੀ ਠੀਕ ਹੋ ਜਾਓ, ਵੀ ਹੈਲਥ ਦੇ ਉੱਤੇ ਵਿਸ਼ੇਸ ਮੰਗਿਆ। ਕਿਸੇ ਨੇ ਪੰਜਾਬੀ 'ਚ ਲਿਖਿਆ ਹੋਇਆ ਸੀ, ਮਿੰਦੋ ਭੈਣ ਮੈਂ ਹੈਗੀ ਆ ਨਾ, ਛੇਤੀ ਠੀਕ ਹੋ ਕੇ ਆ ਜਾ ਘਰੇ। ਇੱਕ ਦਿਨ ਵੀ ਤੁਹਾਡਾ ਜਿਹੜਾ ਸੀਗਾ ਤੁਹਾਡਾ ਨਾਟਕ, ਉਹ ਇੱਕ ਦਿਨ ਲੇਟ ਹੋ ਗਿਆ ਸੀਗਾ। ਮੈਂ ਉਹਦੇ ਵਿੱਚ ਲਿਖਿਆ ਮਿੰਦੋ ਭੈਣ ਤੋਂ ਪਹਿਲਾਂ ਹੀ ਠੀਕ ਆ ਵੀਰੇ, ਉਹ ਕੱਲ੍ਹ ਨੂੰ ਗਿਆਰਾਂ ਵਜੇ ਆ ਜਾਊਗੀ। ਤੇ ਉਹਨੇ ਆ ਕੇ ਇਹੀ ਕਹਿਣਾ ਮੈਂ ਹੈਗੀ ਆ ਨਾ, ਤੁਹਾਡਾ ਡਾਇਲੌਗ ਵੀ ਬਾਈ ਚਾਂਸ ਉਹੀ ਆ ਗਿਆ ਸੀ, ਮੈਂ ਹੈਗੀ ਆ ਨਾ।
ਬਈ ਬਾਬਲ ਦਾ ਵਿਹੜਾ ਕਿਹਨੇ ਕਿਹਨੇ ਦੇਖੀ ਹੋਈ ਆ?
ਸਾਰਿਆਂ ਨੇ ਦੇਖੀ ਹੋਈ ਆ,
ਬੂਹੇ ਬਾਰੀਆਂ ਕੌਣ ਦੇਖ ਰਿਹਾ?
ਮੈਂ ਕੋਈ ਨਹੀਂ ਛੱਡਿਆ,
ਦਾਣਾ ਪਾਣੀ ਕੌਣ ਦੇਖ ਰਿਹਾ?
ਸਾਰੇ ਦੇਖਦੇ ਆ।
ਕੀ ਬਾਤ ਹੈ, thank you so much. ਐਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਤੁਹਾਡੇ ਅੱਗੇ ਅੱਗੇ ਸੀਰੀਜ਼ ਲੈ ਕੇ ਆਉਂਦੇ ਰਵਾਂਗੇ, ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਆ ਨਾ।
ਵੇ ਵਲਦੀ ਵੜਿਆ ਵੇ, ਵੇ ਵਲ, ਵੇ ਵਲਦੀ ਵੜਿਆ ਵੇ। ਸਾਡੀ ਬੀਬੀ ਦੀ ਹਵੇਲੀ, ਸਾਡੇ ਮਾਈਏ ਦੇ ਚਵਾਰੇ, ਵੇ ਵਲਦੀ ਵੜਿਆ ਵੇ, ਵੇ ਵਲ।
One of the renowned personalities and uh, ਕਹਿੰਦੇ ਕਿ ਕਦੀ ਵੀ ਕਿਸੇ ਵੀ ਚੀਜ਼ ਦੀ ਸ਼ੁਰੂਆਤ ਕਰਨੀ ਹੋਵੇ ਨਾ, ਤੇ ਇੱਕ ਬਹੁਤ ਹੀ ਚੰਗੀ ਆਤਮਾ ਤੋਂ ਕਰੀਦੀ ਹੈ, and she is one of my favourite. ਇੱਕ ਵਾਰ ਭਾਬੀ ਲਈ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਬਾਡੀ। ਪਰ ਭਾਬੀ ਦੇ ਡਾਂਸ ਤੋਂ ਬਿਨਾਂ ਆਪਾਂ ਪ੍ਰੋਗਰਾਮ ਤੇ ਇੱਕ ਸਾਡੀ ਸੋਹਣੀ ਜਿਹੀ ਭਾਬੀ ਕੋਰ ਆ ਗਈ ਹੈ। ਆਓ ਯਾਰ। So both the ਭਾਬੀਜ਼, let's dance. ਫਿਰ ਮੈਂ ਸਾਰੀ ਰਿਕੁਐਸਟ ਕਰਾਂਗੀ, come on, music for me.
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਨਿਕਲੋ ਘਰਾਂ ਤੋਂ ਬਾਹਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਛੱਜ ਪੰਨਾ ਗੇ ਚਾਰ ਨੀ ਬੰਬੀਹਾ ਬੋਲੇ, ਛੱਜ ਪੰਨਾ ਗੇ ਚਾਰ ਨੀ ਬੰਬੀਹਾ ਬੋਲੇ, ਛੱਜ ਪੰਨਾ ਗੇ ਚਾਰ ਨੀ ਬੰਬੀਹਾ ਬੋਲੇ। ਇਹਨਾਂ ਨਾਨਕਿਆਂ ਦੀ ਰੜੇ ਪੰਬੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਪੰਬੀਰੀ ਬੋਲੇ।
ਇਹਨਾਂ ਦਾਦਕਿਆਂ ਦੇ ਮੂੰਹ ਮੋਟੇ ਢਿੱਡ ਪੋਲੇ, ਇਹਨਾਂ ਦਾਦਕਿਆਂ ਦੇ ਮੂੰਹ ਮੋਟੇ ਢਿੱਡ ਪੋਲੇ। ਬਣ ਕੇ ਪਟੋਲਾ ਭੂਆ ਆਈ, ਬਣ ਕੇ ਪਟੋਲਾ ਭੂਆ ਆਈ, ਮੱਥੇ ਟਿੱਕਾ ਲਾ ਕੇ ਵੇੜਾ ਪੱਟ ਸੁੱਟਿਆ, ਘੱਗਰਾ ਸ਼ਹਿਲ ਦਾ ਪਾ ਕੇ ਵੇੜਾ ਪੱਟ ਸੁੱਟਿਆ, ਘੱਗਰਾ ਸ਼ਹਿਲ ਦਾ ਪਾ ਕੇ ਵੇੜਾ ਪੱਟ ਸੁੱਟਿਆ। ਭੂਆ ਤੇ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤੇ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ।
ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਲੋਕਾਂ ਨੇ ਪੀਤੀ ਪੋਰਾ ਪੋਰਾ। ਜੀਜਾ ਤਾਂ ਪੀ ਗਿਆ ਡਰਮ ਭਰ ਕੇ, ਜੀਜਾ ਨਾਲੀ ਵਿੱਚ ਡਿੱਗਿਆ ਤੜਮ ਕਰਕੇ, ਜੀਜਾ ਨਾਲੀ ਵਿੱਚ ਡਿੱਗਿਆ ਤੜਮ ਕਰਕੇ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਨੱਲੇ ਤੇ ਦਹਿਲਾ ਸਿੱਟ ਵੇ ਜੀਜਾ।